ਬਟਾਲਾ ਦੇ ਨਜ਼ਦੀਕੀ ਪਿੰਡ ਤਾਰਾਗੜ੍ਹ ਦੇ ਵਿੱਚ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਦੀ ਛੱਤ ਰਾਹੀਂ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉੱਥੇ ਦੁਕਾਨਦਾਰ ਦਾ ਕਹਿਣਾ ਹੈ ਕਿ ਉਸ ਦੀ ਦੁਕਾਨ ਦੇ ਵਿੱਚ ਇਹ ਪੰਜਵੀਂ ਵਾਰ ਚੋਰੀ ਦੀ ਵਾਰਦਾਤ ਹੋਈ ਹੈ। ਉੱਥੇ ਚੋਰਾਂ ਦੇ ਵੱਲੋਂ ਦੁਕਾਨ ਦੇ ਵਿੱਚੋਂ ਦੇਸੀ ਘਿਓ, ਡਰਾਈ ਫਰੂਟ, ਸਾਬਣ ਆਦਿ ਮਹਿੰਗਾ ਸਮਾਨ ਸਮੇਤ ਨਕਦੀ ਨੂੰ ਨਿਸ਼ਾਨਾ ਬਣਾਇਆ ਅਤੇ ਚੋਰ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਨਾਲ ਲੈ ਗਏ। ਦੁਕਾਨ ਮਾਲਕ ਮੁਤਾਬਕ ਕਰੀਬ ਪੰਜ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਬਟਾਲਾ ਦੇ ਨਜ਼ਦੀਕੀ ਪਿੰਡ ਤਾਰਾਗੜ੍ਹ ਦੇ ਵਿੱਚ ਬੀਤੀ ਦੇਰ ਰਾਤ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਦੁਕਾਨ ਮਾਲਕ ਵਿਸ਼ਾਲ ਕੁਮਾਰ ਨੇ ਦੱਸਿਆ ਕਿ ਜਦੋਂ ਸਵੇਰੇ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਖੋਲ੍ਹਣ ਦੇ ਲਈ ਆਇਆ ਤਾਂ ਉਸਨੇ ਦੇਖਿਆ ਸਾਰਾ ਸਮਾਨ ਖਿਲਰਿਆ ਹੋਇਆ ਸੀ। ਜਾਂਚ ਕਰਨ ਤੇ ਦੇਖਿਆ ਕਿ ਦੁਕਾਨ ਦੇ ਵਿੱਚ ਚੋਰੀ ਹੋ ਗਈ ਹੈ। ਉਸਨੇ ਪੁਲਿਸ ਨੂੰ ਤੁਰੰਤ ਫੋਨ ਕੀਤਾ। ਉੱਥੇ ਦੁਕਾਨ ਮਾਲਕ ਨੇ ਦੱਸਿਆ ਕਿ ਇਹ ਪੰਜਵੀਂ ਵਾਰ ਉਸ ਦੀ ਦੁਕਾਨ ਤੇ ਚੋਰੀ ਹੋਈ ਹੈ। ਉਸਨੇ ਦੱਸਿਆ ਕਿ ਦੁਕਾਨ ਦੇ ਵਿੱਚੋਂ ਦੇਸੀ ਘਿਓ, ਡਰਾਈ ਫਰੂਟ ਆਦਿ ਮਹਿੰਗਾ ਕਰਿਆਨੇ ਦਾ ਸਮਾਨ ਅਤੇ ਗੱਲੇ ਦੇ ਵਿੱਚ ਪਏ ਅੱਸੀ ਹਜ਼ਾਰ ਰੁਪਏ ਨਕਦੀ ਲੈ ਕੇ ਚੋਰ ਰਫੂ ਚੱਕਰ ਹੋ ਗਏ। ਉੱਥੇ ਪੁਲਿਸ ਥਾਣਾ ਕਿਲ੍ਹਾ ਲਾਲ ਸਿੰਘ ਦੇ ਇੰਚਾਰਜ ਹਰਮੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਦੁਕਾਨ ਮਾਲਕ ਵਿਸ਼ਾਲ ਨੇ ਫੋਨ ਕੀਤਾ ਅਤੇ ਉਸ ਨੂੰ ਸੂਚਨਾ ਦਿੱਤੀ ਕਿ ਉਹਨਾਂ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਹੈ, ਤਾਂ ਉਹਨਾਂ ਨੇ ਮੌਕੇ ਤੇ ਜਾ ਕੇ ਜਾਂਚ ਕੀਤੀ, ਅੱਗੇ ਦੀ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ।
ਮੇਰਾ ਨਾਮ ਸਰ ਵਿਸ਼ਾਲ ਆ, ਸਾਈਂ ਕਰਿਆਨਾ store, Sai trading company, Sai trading company, Taragarh Batala ਮੇਰੀ ਦੁਕਾਨ ਆ ਸਰ।
ਕੀ ਹੋਇਆ ਅੱਜ?
ਅੱਜ ਮੇਰੀ ਪੰਜਵੀਂ ਵਾਰੀ ਚੋਰੀ ਹੋਈ ਹੈ ਜੀ ਇੱਥੇ ਕਿਲ੍ਹਾ ਲਾਲ ਸਿੰਘ ਦੇ ਪੁਲਿਸ ਸਟੇਸ਼ਨ ਦੇ ਅੰਡਰ ਆਉਂਦਾ ਮੇਰੀ ਦੁਕਾਨ। ਔਰ ਅੱਜ ਸਵੇਰੇ ਵੀ ਮੇਰੇ ਨਾਲ ਜਦੋਂ ਮੈਂ ਦੁਕਾਨ ਖੋਲ੍ਹੀ ਅਤੇ ਮੈਂ ਆ ਕੇ ਦੇਖਿਆ ਮੇਰੀ ਦੁਕਾਨ ਦਾ ਸਮਾਨ ਖਿਲਰਿਆ ਦਾ ਸੀ ਔਰ ਸਾਰਾ ਸਮਾਨ ਇੱਧਰ ਉੱਧਰ ਪਿਆ ਦਾ ਸੀ। ਉਸ ਵੇਲੇ ਮੈਂ ਐਸ ਐਚ ਓ ਕਿਲ੍ਹਾ ਲਾਲ ਸਿੰਘ ਨੂੰ ਫੋਨ ਕੀਤਾ, ਮੇਰੇ ਕੋਲ ਉਹਨਾਂ ਦਾ ਪਰਸਨਲ ਨੰਬਰ ਸੀ, ਸਰ ਮੇਰਾ ਨੁਕਸਾਨ ਹੋ ਗਿਆ। ਉਹਨਾਂ ਨੇ ਆਪਣੇ ਇੱਕ ਐਸ I ਨੂੰ ਭੇਜਿਆ ਔਰ ਤਕਰੀਬਨ ਜੋ ਮੈਨੂੰ ਮੋਟਾ ਮੋਟਾ ਨਜ਼ਰ ਆ ਰਿਹਾ, ਮੇਰਾ ਚਾਰ ਤੋਂ ਪੰਜ ਲੱਖ ਤੋਂ ਅਬਵ ਦਾ ਨੁਕਸਾਨ ਆ। ਔਰ ਉਹਨਾਂ ਨੇ ਮੋਟੀਆਂ ਮੋਟੀਆਂ ਆਈਟਮਾਂ ਪੌੜੀਆਂ ਦੇ ਰਸਤੇ ਬਾਹਰ ਖੜ੍ਹੀਆਂ ਔਰ ਮੌਕੇ 'ਤੇ ਐਸ ਐਚ ਓ ਸਾਹਿਬ ਨੇ ਖਿਲਰਿਆ ਸਮਾਨ ਵੀ ਦੇਖਿਆ, ਖਿਲਰੀਆਂ ਆਈਟਮਾਂ ਵੀ ਸਾਰੀਆਂ ਦੇਖੀਆਂ ਅਤੇ ਸਭ ਕੁਝ ਉਹਨਾਂ ਨੇ ਦੇਖਿਆ।
ਕੀ ਕੀ ਲੈ ਕੇ ਗਏ ਆ?
ਹਾਂਜੀ, ਮੇਨ ਡਰਾਈ ਫਰੂਟ ਖੜ੍ਹਿਆ ਉਹਨਾਂ ਨੇ, ਦਾਲਾਂ ਖੜ੍ਹੀਆਂ ਨੇ, ਕਰਿਆਨੇ ਦੀਆਂ ਆਈਟਮਾਂ ਖੜ੍ਹੀਆਂ ਨੇ, ਦੇਸੀ ਘਿਓ ਖੜ੍ਹਿਆ, ਇੰਗਲਿਸ਼ ਸਾਬਣ ਖੜ੍ਹੇ ਨੇ, ਜੋ ਉਹਨਾਂ ਦੇ ਹੱਥ ਵਿੱਚ ਮੋਟਾ ਮੋਟਾ ਸਮਾਨ ਆਇਆ ਉਹ ਲੈ ਗਏ।
ਕੈਸ਼ ਵਗੈਰਾ ਵੀ ਲੈ ਗਏ ਆ?
ਕੈਸ਼ ਗੱਲੇ ਦੇ ਵਿੱਚ ਤਕਰੀਬਨ ਅਸੀਂ ਰੋਜ਼ ਰਾਤ ਨੂੰ ਛੱਡ ਕੇ ਜਾਂਦੇ ਹਾਂ, ਸਵੇਰੇ ਭੁਗਤਾਨ ਹੁੰਦਾ ਸੱਤਰ ਅੱਸੀ ਹਜ਼ਾਰ ਦੇ ਕਰੀਬ ਹੁੰਦਾ, ਉਹ ਵੀ ਨਹੀਂ ਹੈਗਾ ਇਸ ਵੇਲੇ।
ਤੁਹਾਡੇ ਕੈਮਰੇ ਜਿਹੜੇ ਡੀ ਵੀ ਆਰ
ਕੈਮਰਿਆਂ ਦਾ ਡੀ ਵੀ ਆਰ ਵੀ ਲਾਹ ਕੇ ਲੈ ਗਏ ਨੇ।
ਤੇ ਜਿਹੜੇ ਕੈਮਰੇ ਸੀ?
ਕੈਮਰੇ ਲੱਗੇ ਦੇ ਨੇ, ਕੈਮਰੇ ਉਲਟੇ ਕਰ ਦਿੱਤੇ ਨੇ।
ਕਿ ਕੋਈ ਪਤਾ ਲੱਗਿਆ ਕਿੰਨੇ ਕੁ ਵਜੇ ਦਾ ਟਾਈਮ ਹੈ, ਕੋਈ ਪਤਾ ਤੁਹਾਨੂੰ?
ਨਹੀਂ ਸਰ, ਕੋਈ ਟਾਈਮ ਦਾ ਪਤਾ ਨਹੀਂ, ਕਿਉਂਕਿ ਡੀ ਵੀ ਆਰ ਹੀ ਲਾਹ ਕੇ ਲੈ ਗਏ, ਜੇ ਡੀ ਵੀ ਆਰ ਹੁੰਦਾ ਤਾਂ ਪਤਾ ਲੱਗ ਜਾਣਾ ਸੀ।
ਸਰ, ਪਤਾ ਲੱਗਾ ਇੱਥੇ ਤੁਹਾਡੀ ਦੁਕਾਨ ਤੇ ਕਈ ਵਾਰੀ ਚੋਰੀ ਹੋ ਚੁੱਕੀ ਪਹਿਲਾਂ।
ਪੰਜਵੀਂ ਚੋਰੀ ਹੋ ਗਈ ਸਰ ਐਤਕੀ। ਅੱਜ ਅੱਗੇ ਦੋ ਤਿੰਨ ਚੋਰੀਆਂ ਦੀ ਐਸ ਐਚ ਓ ਕਿਲ੍ਹਾ ਲਾਲ ਸਿੰਘ ਨੇ ਰਿਕਵਰੀ ਵੀ ਕਰਵਾਈ ਹੈ ਚੋਰੀ, ਔਰ ਉਹ ਸਮਾਨ ਮੈਨੂੰ ਇਹਨਾਂ ਰਿਕਵਰ ਵੀ ਪਹਿਲਾਂ ਕਰਵਾ ਕੇ ਦਿੱਤਾ ਦਾ। ਔਰ ਇਹ ਪਿਛਲੇ ਪਾਸੇ ਖਾਲੀ ਪਲਾਟ ਨੇ ਜੀ, ਉਧਰੋਂ ਦੀ ਚੜ੍ਹ ਕੇ ਆਏ ਨੇ ਅਤੇ ਪੌੜੀਆਂ ਦੇ ਰਸਤੇ ਅੰਦਰ ਆਏ ਨੇ ਅਤੇ ਅੰਦਰ ਆ ਕੇ ਉਹਨਾਂ ਨੇ ਪੌੜੀਆਂ ਦੇ ਰਸਤੇ ਉਹਨਾਂ ਨੇ ਮੌਂਟੀ ਦੀ ਕੰਧ ਤੋੜੀ, ਅੰਦਰ ਆ ਕੇ ਉਹਨਾਂ ਨੇ ਲੋਕ ਖੋਲ੍ਹਿਆ ਅਤੇ ਅੰਦਰੋਂ ਦੀ ਸਮਾਨ ਚੁੱਕਦੇ
ਆ ਸਕਦੇ ਤੁਹਾਡੇ ਜਿਹੜੇ?
ਕੀ ਹੁਣ ਪ੍ਰਸ਼ਾਸਨ ਨੂੰ ਕੀ ਫੇਰ ਮੰਗ ਕਰਨਾ ਚਾਹੁੰਦੇ?
ਰਹੇ। ਮੈਂ ਸਰ ਪ੍ਰਸ਼ਾਸਨ ਨੂੰ ਮੰਗ ਕਰਨਾ, ਇੱਕ ਤਾਂ ਮੇਰੀ ਐਫ ਆਈ ਆਰ ਕੀਤੀ ਜਾਵੇ ਅਤੇ ਇੱਕ ਮੈਨੂੰ ਇਨਸਾਫ ਦਿੱਤਾ ਜਾਵੇ।
ਤੇ ਐਸ ਐਸ ਓ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਐਸ ਐਚ ਓ ਸਾਹਿਬ ਨੇ ਆਸ਼ਵਾਸਨ ਦਿੱਤਾ, ਕੋਈ ਨਹੀਂ ਦਿੱਤਾ, ਚੁੱਪ ਕਰਕੇ ਚਲੇ ਗਏ ਨੇ ਔਰ ਕਹਿੰਦੇ ਜੀ ਮੈਂ ਤੁਹਾਨੂੰ ਦੱਸਣਾ ਕੀ ਕਰਨਾ। ਪਰ ਮੈਨੂੰ ਲੱਭਦੀ ਪਈ ਇਹ ਗੱਲ ਕਿ ਐਸ ਐਚ ਓ ਸਾਹਿਬ ਨੂੰ ਵੀ ਸ਼ਾਇਦ ਪਤਾ ਹੋਵੇ ਕਿ ਚੋਰ ਕੌਣ ਨੇ।
ਹਾਂਜੀ ਸਰ, ਇਹ ਜਿਹੜੀ ਚੋਰੀ ਕਿਹੜੀ ਜਗ੍ਹਾ ਤੋਂ ਹੋਈ ਹੈ ਤੇ ਕਿਹੜੀ ਦੁਕਾਨ ਤੋਂ ਹੋਈ ਹੈ?
ਇਹ ਤਾਰਾਗੜ੍ਹ ਅੱਡਾ ਜੀ, ਕਿਰਾਨਾ ਸਟੋਰ ਆ ਬਾਊ ਵਿਸ਼ਾਲ ਜੀ ਹੋਣਾ ਦਾ, ਤੇ ਪੌਣੇ ਕੁ ਨੌ ਵਜੇ ਇਹਨਾਂ ਨੇ ਮੈਨੂੰ ਫੋਨ ਕੀਤਾ ਸੀ ਵੀ ਸਾਡੀ ਦੁਕਾਨ ਤੇ ਤਾਂ ਚੋਰੀ ਹੋ ਗਈ ਹੈ, ਤੇ ਅਸੀਂ ਆਪਣੀ ਪੁਲਿਸ ਪਾਰਟੀ ਲੈ ਕੇ ਮੌਕੇ ਤੇ ਪਹੁੰਚੇ ਹਾਂ, ਮੌਕਾ ਵੇਖ ਰਹੇ ਹਾਂ, ਤੇ ਜਿਹੜੀ ਵੀ ਚੀਜ਼ ਸਾਹਮਣੇ ਆਊਗੀ ਉਸੇ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਊਗੀ।
ਸਰ, ਦੇਖਿਆ ਜਾ ਰਿਹਾ ਵੀ ਇਹਨਾਂ ਦੇ ਜਿਹੜੇ ਕੈਮਰੇ ਉਹ ਵੀ ਤਾਂ ਕੀਤੇ ਗਏ ਆ, ਡੀਵੀਆਰ ਵੀ ਲੈ ਗਏ।
ਲਾ ਕੇ ਲੈ ਗਏ।
ਹਾਂਜੀ, ਉਹ ਇਹਨਾਂ ਦੇ ਦੱਸਣ ਮੁਤਾਬਕ ਆ ਵੀ ਕੈਮਰਿਆਂ ਦੀ ਡਾਇਰੈਕਸ਼ਨ ਵੀ ਚੇਂਜ ਕੀਤੀ ਔਰ ਸਾਡੀ ਡੀਵੀਆਰ ਲਾ ਕੇ ਲੈ ਗਏ ਆ। ਉਹ ਬਾਕੀ ਵੈਰੀਫਾਈ ਕਰਦੇ ਆ, ਆਲਾ ਦੁਆਲਾ ਦੇਖਦੇ ਆ, ਮੌਕਾ ਦੇਖ ਕੇ ਜੋ ਵੀ ਗੱਲ ਸਾਹਮਣੇ ਆਊਗੀ ਉਹਦੇ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਕਿੰਨਾ
ਸਰ, ਪੀ ਸੀ ਆਰ ਦਾ ਕੋਈ ਨਾਕਾ ਨਹੀਂ ਹੁੰਦਾ ਇੱਥੇ ਰਾਤ ਵੇਲੇ?
ਇਹ ਪੀਸੀਆਰ ਦੇ ਨਾਕੇ ਅੱਗੇ ਲੱਗਦੇ ਸੀਗੇ, ਹੁਣ ਅਸੀਂ ਅ, ਆਪਣੇ ਨਹਿਰ ਵਾਲੇ ਪੁਲ ਤੇ ਪੀਸੀਆਰ ਦਾ ਨਾਕਾ ਲੱਗਦਾ, ਇੱਕ ਦਾਲਾ ਮੱਡੇ ਲੱਗਦਾ।
ਸਰ, ਕੋਈ ਪਤਾ ਲੱਗਾ ਕਿੱਧਰੋਂ ਦੀ ਆਏ, ਉੱਪਰ ਥਾਣੀ ਆਏ ਕਿ ਕਿੱਧਰੋਂ?
ਨਹੀਂ, ਅਜੇ ਵੈਰੀਫਾਈ ਕਰ ਰਹੇ ਜੀ, ਤੇ ਮੌਕੇ ਤੇ ਆਏ ਆ ਜੀ, ਵੇਖ ਕੇ ਸਾਰਾ ਅਜੇ ਬਾਅਦ ਚ ਹੀ ਦੱਸਾਂਗੇ ਸਾਰਾ।
ਕਿੰਨੇ?
ਕਿੰਨਾ ਕਿੰਨਾ ਕੁ ਸਰ ਕੋਈ ਨੁਕਸਾਨ ਹੋਇਆ, ਕੋਈ ਪਤਾ?
ਇਹ ਹੁਣ ਇਹਨਾਂ ਨੂੰ ਪੁੱਛਦੇ ਹਾਂ ਬਾਊ ਜੀ ਨੂੰ ਕਿੰਨਾ ਨੁਕਸਾਨ ਹੋਇਆ ਜੀ।
S M Z news ਦੇ ਲਈ ਬਟਾਲਾ ਤੋਂ ਲੱਕੀ ਦੀ ਰਿਪੋਰਟ।